ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਔਰ ਸਾਡੇ ਸੀਨੀਅਰ ਬੌਸ, ਸਾਡੇ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ 26 ਜਨਵਰੀ ਦੇ ਵਧੀਆ ਪ੍ਰੋਗਰਾਮ ਮਨਾਇਆ ਜਾਵੇ, ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਸਾਰੇ ਮਾਨਸਾ ਡਿਸਟ੍ਰਿਕਟ ਦੇ ਸਟੇਸ਼ਨਾਂ 'ਤੇ ਚੈਕਿੰਗ ਕੀਤੀ ਹੈ। ਮਾਨਸਾ 'ਤੇ ਮੈਂ ਚੈਕਿੰਗ ਕੀਤੀ ਹੈ ਅਤੇ ਡੀਐਸਪੀ ਬੁਢਲਾਡਾ ਡੀਐਸਪੀ ਸਾਹਿਬ ਨੇ ਕੀਤੀ ਹੈ। ਅੱਗੇ ਬਰੇਟੇ ਵੀ ਹੋਈ ਹੈ ਚੈਕਿੰਗ, ਕਿ ਕੋਈ ਵੀ ਸ਼ੱਕੀ ਚੀਜ਼ ਮਿਲਦੀ ਹੈ ਜਾਂ ਕੋਈ ਲਵਾਰਿਸ ਚੀਜ਼ ਮਿਲਦੀ ਹੈ ਜਾਂ ਕੋਈ ਐਸਾ ਆਦਮੀ ਘੁੰਮਦਾ ਪਾਇਆ ਜਾਂਦਾ, ਉਹਨਾਂ ਦੇ ਸੰਬੰਧ ਵਿੱਚ ਅਸੀਂ ਚੈਕਿੰਗ ਕੀਤੀ ਹੈ। ਅਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੀਆਂ ਕਿਸੇ ਨੂੰ ਐਸੀ ਤਰ੍ਹਾਂ ਚੀਜ਼ ਮਿਲਦੀ ਹੈ ਜਾਂ ਕੋਈ ਸ਼ੱਕੀ ਆਦਮੀ ਘੁੰਮਦਾ ਮਿਲਦਾ, ਸਾਡੀ ਫੋਰਸ ਨੂੰ ਇਤਲਾਹ ਦੇਵੇ ਤੇ ਜਾਂ 26 ਜਨਵਰੀ ਹੈ ਗਣਤੰਤਰ ਦਿਵਸ ਹੈ ਜਿਹੜਾ, ਉਹ ਸ਼ਾਂਤੀਪੂਰਵਕ ਮਨਾਇਆ ਜਾ ਸਕੇ।
ਸਰ, ਹੋਰ ਵੀ ਸਟੇਸ਼ਨਾਂ ਦੀ ਚੈਕਿੰਗ ਕੀਤੀ ਗਈ ਹੈ?
ਹਾਂਜੀ, ਮਾਨਸਾ ਵੀ ਕੀਤੀ ਹੈ, ਬੁਢਲਾਡਾ ਵੀ ਕੀਤੀ ਹੈ, ਬਰੇਟਾ ਵੀ ਕੀਤੀ ਹੈ। ਛੇ ਸਟੇਸ਼ਨ ਹੈ, ਤਿੰਨ ਸਟੇਸ਼ਨ ਸਾਡੇ ਛੋਟੇ ਹੈ ਅਤੇ ਤਿੰਨ ਸਾਡੇ ਵੱਡੇ ਹੈ। ਸਾਰੇ ਸਟੇਸ਼ਨਾਂ 'ਤੇ ਕੀਤੀ ਹੈ। ਛੋਟੇ ਸਟੇਸ਼ਨਾਂ 'ਤੇ ਐਸਐਚਓ ਨੇ ਕੀਤੀ ਹੈ, ਵੱਡਿਆਂ 'ਤੇ ਡੀਐਸਪੀ ਨੇ ਕੀਤੀ ਹੈ।
ਸਰ, ਕੋਈ ਸ਼ੱਕੀ ਚੀਜ਼ ਮਿਲੀ ਹੈ ਤੁਹਾਨੂੰ?
ਨਹੀਂ, ਹੁਣ ਤੱਕ ਕੋਈ ਸ਼ੱਕੀ ਚੀਜ਼ ਨਹੀਂ ਮਿਲੀ।